ਜੋ ਸ਼ਹੀਦੀ ਸਭਾ ਸੰਬੰਧ ਦੇ ਵਿੱਚ ਜਿਹੜਾ ਅੱਜ ਜਿਹੜਾ ਮੈਂ ਆਪਣੇ ਸਾਰੇ ਡੀਸੀ ਸਾਹਿਬਾਨ ਨੇ ਵੀ ਸਾਡੇ ਨਾਲ ਮੀਟਿੰਗ ਕੀਤੀ ਸੀ ਤੇ ਅਸੀਂ ਵੀ ਆਪਣੇ ਜਿਹੜੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਹੈਲਥ ਸਹੂਲਤਾਂ, ਉਹਨਾਂ ਦਾ ਮੈਂ ਜਾਇਜ਼ਾ ਲਿਆ। ਸਾਡੇ ਵੱਲੋਂ ਜਿਹੜੀ ਮੁਕੰਮਲ ਤਿਆਰੀ ਕਰ ਲਈ ਗਈ ਹੈ। ਅ, ਸਾਡੇ ਵੱਲੋਂ ਸੱਤ ਜਿਹੜੀਆਂ ਮੋਬਾਈਲ ਡਿਸਪੈਂਸਰੀਜ਼, ਜੋ ਕਿ ਟੈਂਪਰੇਰੀ ਸਾਡੀਆਂ ਜਿਹੜੀਆਂ ਇੱਕ ਤਰ੍ਹਾਂ ਦੀਆਂ ਹੈਲਥ ਸੈਂਟਰ ਵਾਂਗੂ ਕੰਮ ਕਰਨਗੀਆਂ, ਉਹ ਸਥਾਪਿਤ ਅਮ, ਕਰ ਦਿੱਤੀਆਂ ਗਈਆਂ। ਉਹਨਾਂ ਵਿੱਚ ਡਾਕਟਰਾਂ ਦੀ ਡਿਊਟੀ ਤੇ ਬਾਕੀ ਜਿਹੜਾ ਪੈਰਾਮੈਡੀਕਲ ਸਟਾਫ, ਉਹਨਾਂ ਦੀ ਡਿਊਟੀ ਲੱਗ ਚੁੱਕੀ ਹੈ ਤੇ ਹੋਰ ਜ਼ਿਲ੍ਹਿਆਂ ਤੋਂ ਵੀ ਜਿਹੜੀਆਂ ਸਾਡੀਆਂ ਮੈਡੀਕਲ ਟੀਮਾਂ, ਸਪੈਸ਼ਲਿਸਟ ਡਾਕਟਰ ਅਸੀਂ ਬੁਲਾਏ ਆ, ਉਹ ਵੀ ਸਾਨੂੰ ਰੋਸਟਰ ਵਗੈਰਾ ਪ੍ਰਾਪਤ ਹੋ ਗਏ ਹਨ। ਸਾਰੇ ਡਾਕਟਰ ਆ ਰਹੇ ਹਨ ਹੋਰ ਜ਼ਿਲ੍ਹਿਆਂ ਵਿੱਚੋਂ ਸਪੈਸ਼ਲਿਸਟ, ਤੇ ਨਾਲ ਜਿਹੜੀਆਂ ਸਾਡੀਆਂ ਐਂਬੂਲੈਂਸਿਸ ਹੈ, ਅੱਠ ਸਾਡੇ ਜ਼ਿਲ੍ਹੇ ਦੀਆਂ ਐਂਬੂਲੈਂਸਿਸ ਹੈਗੀਆਂ, ਉਹ ਸਾਰੀਆਂ ਨਾਲ ਚੌਵੀ ਘੰਟੇ ਜਿਹੜੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨਗੀਆਂ ਤੇ ਨਾਲ ਜਿਹੜੀਆਂ ਸਾਡੀਆਂ ਇੱਕ ਸੌ ਅੱਠ ਵਾਲੀਆਂ ਐਂਬੂਲੈਂਸਿਸ ਆ, ਉਹ ਵੀ ਸਾਡੀਆਂ ਨਾਲ ਮਦਦ ਕਰਨਗੀਆਂ ਤੇ ਸਾਡੇ ਜਿਹੜੇ ਸਾਰੇ ਡਾਕਟਰ, ਸਾਰਾ ਪੈਰਾਮੈਡੀਕਲ ਸਟਾਫ ਸਾਰਾ ਜਿਹੜਾ ਆਪਣੀ ਡਿਊਟੀ ਤੇ ਚੌਵੀ ਘੰਟੇ ਹਾਜ਼ਰ ਰਹੇਗਾ।